ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਪ ਨਾਰਾਇਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸ਼ਬਦਾ ਅਵਤਾਰ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸ਼੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ ਸੱਚੇ ਪਾਤਸ਼ਾਹ। ਇਲਾਹੀ ਧੁਰ ਕੀ ਬਾਣੀ ਸਦਾ ਨਮਸਕਾਰ ਹੈ ਖਾਲਸਾ ਜੀ, ਕਿਉਂਕਿ ਇਹ ਬਾਣੀ ਹੀ ਹੈ ਜੋ ਗੁਰੂ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਸਾਡੇ ਨਾਲ ਮਿਲਾਉਂਦੀ ਹੈ। ਇਹ ਬਾਣੀ ਹੀ ਹੈ ਜੋ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਪ੍ਰੇਮ ਪਵਾਉਂਦੀ ਹੈ। ਇਹ ਬਾਣੀ ਹੀ ਹੈ ਖਾਲਸਾ ਜੀ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਆਨੰਦ ਪ੍ਰਾਪਤ ਹੁੰਦਾ ਹੈ, ਜਿਸ ਬਾਣੀ ਨੂੰ ਪੜ੍ਹ ਕੇ ਸੁਣ ਕੇ ਵਿਚਾਰ ਕੇ ਮੁਕਤੀ ਦਾ ਪਦ ਪ੍ਰਾਪਤ ਹੁੰਦਾ ਹੈ। ਸੋ ਐਸੀ ਬਾਣੀ ਨੂੰ ਸਦਾ ਧੰਨ ਆਖੀਏ, ਇਸ ਬਾਣੀ ਨਾਲ ਗੁਣ ਗਾਈਏ, ਉਸ ਪਰਮੇਸ਼ਰ ਦੀ ਕੀਰਤੀ ਗਾਈਏ, ਕਿਉਂਕਿ ਉਹ ਵਾਹਿਗੁਰੂ ਜਿਹੜਾ ਹੈ ਖਾਲਸਾ ਜੀ, ਉਹ ਮਹਾਰਾਜ ਦੇ ਸ਼ਬਦ ਦੇ ਵਿੱਚ ਵਸਿਆ ਹੋਇਆ ਹੈ, ਸ਼ਬਦ ਰੂਪ ਕਰਕੇ ਵਸਿਆ ਹੋਇਆ। ਜਿਸ ਮਨੁੱਖ ਦੇ ਪੱਲੇ ਸ਼ਬਦ ਹੈ, ਉਸ ਮਨੁੱਖ ਦੇ ਹਿਰਦੇ ਵਿੱਚ ਪਰਮੇਸ਼ਰ ਵਾਹਿਗੁਰੂ ਜੀ ਦੀ ਯਾਦ ਜ਼ਰੂਰ ਟਿਕਦੀ ਹੈ। ਸੋ ਸਤਿਗੁਰੂ ਮਹਾਰਾਜ ਬਾਣੀ ਵਿੱਚ ਵੀ ਕਹਿੰਦੇ, ਮਹਾਰਾਜ ਕਹਿੰਦੇ ਉਸ ਵਾਹਿਗੁਰੂ ਨੂੰ ਪਾਉਣ ਵਾਸਤੇ ਕਈ ਸੰਸਾਰ ਦੇ ਲੋਕ ਨੇ ਜਿਹੜੇ ਭੱਜੇ ਫਿਰਦੇ, ਕਈ ਮਹਾਰਾਜ ਦਾ ਨਾਮ ਜਪਦੇ, ਪਰ ਉਹ ਖਾਲਸਾ ਜੀ ਐਵੇਂ ਵਸ ਨਹੀਂ ਆਉਂਦਾ। ਉਹ ਵਸ ਆਉਂਦਾ ਹੈ ਗੁਰੂ ਕਾ ਹੁਕਮ ਕਮਾ ਕੇ। ਜਿਹੜਾ ਮਨੁੱਖ ਗੁਰੂ ਕਾ ਹੁਕਮ ਕਮਾਉਂਦਾ ਹੈ ਖਾਲਸਾ ਜੀ, ਉਹਨੂੰ ਫਿਰ ਉਹ ਲੱਭਦਾ, ਨਹੀਂ ਤੇ ਸਾਰਾ ਸੰਸਾਰ ਹੀ ਭੱਜਾ ਫਿਰਦਾ ਆਪਣੇ ਆਪ 'ਚ। ਸਾਰੇ ਹੀ ਕਹਿੰਦੇ ਸਾਡਾ ਬਾਬਾ ਰੱਬ ਹੈ ਤੇ ਸਾਡਾ ਸਾਧ ਰੱਬ ਹੈ, ਜਾਂ ਸਾਨੂੰ ਰੱਬ ਲੱਭ ਗਿਆ, ਕੋਈ ਕਹਿੰਦਾ ਸਾਡੇ ਧਰਮ 'ਚ ਪੂਰਾ ਰੱਬ ਹੈ। ਮਹਾਰਾਜ ਜੀ ਕਹਿੰਦੇ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ, ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਕਹਿੰਦੇ ਸਾਰਾ ਸੰਸਾਰ ਹੀ ਪਰਮੇਸ਼ਰ ਅਕਾਲ ਪੁਰਖ ਰਮੇ ਹੋਏ ਪਰਮੇਸ਼ਰ ਨੂੰ ਜਪੀ ਜਾ ਰਿਹਾ, ਪਰ ਉਹ ਰਮਿਆ ਹੋਇਆ ਪਰਮੇਸ਼ਰ ਕਿਸੇ ਨੂੰ ਦਿਖਾਈ ਨਹੀਂ ਦਿੰਦਾ, ਉਹ ਪਾਇਆ ਨਹੀਂ ਜਾਂਦਾ, ਪ੍ਰਾਪਤ ਕਿਸੇ ਨੂੰ ਨਹੀਂ ਹੁੰਦਾ। ਸਾਰੇ ਹੀ ਭਾਵੇਂ ਰਾਮ ਰਾਮ ਦਾ ਜਾਪ ਕਰਦੇ ਨੇ, ਪਰ ਇਹਨਾਂ ਨੂੰ ਕਦੇ ਵੀ ਵਿਆਪਕ ਰਾਮ ਜਿਹੜਾ ਸਾਰੇ ਥਾਂ ਰਮਿਆ ਹੋਇਆ ਹੈ, ਉਹ ਵਾਹਿਗੁਰੂ ਕਦੇ ਪ੍ਰਾਪਤ ਨਹੀਂ ਹੁੰਦਾ। ਅਗਮ ਅਗੋਚਰ ਅਤਿ ਵੱਡਾ, ਤੁਲ ਨਾ ਤੋਲਿਆ ਜਾਏ। ਮਹਾਰਾਜ ਕਹਿੰਦੇ ਉਹਦੀ ਤਾਂ ਕੋਈ ਪਹੁੰਚ ਹੀ ਨਹੀਂ, ਉਹਦੇ ਤੱਕ ਕੋਈ ਪਹੁੰਚ ਨਹੀਂ ਸਕਦਾ, ਚਾਹੇ ਉਹ ਮਨ ਕਰਕੇ ਹੋਵੇ, ਚਾਹੇ ਖਾਲਸਾ ਜੀ ਆਪਣੇ ਬਚਨਾਂ ਕਰਕੇ। ਉਹ ਮਹਾਰਾਜ ਤੱਕ ਨਹੀਂ ਪਹੁੰਚਿਆ ਜਾ ਸਕਦਾ, ਉਹ ਅਪਹੁੰਚ ਸਤਿਗੁਰੂ ਹੈ। ਤੇ ਮਹਾਰਾਜ ਕਹਿੰਦੇ ਉਹ ਤੋਲਿਆ ਵੀ ਨਹੀਂ ਤੋਲ ਸਕਦਾ, ਅੰਦਾਜ਼ੇ ਤੋਂ ਬਾਹਰ ਹੈ। ਆਪਾਂ ਅੰਦਾਜ਼ਾ ਲਾ ਲਈਏ ਕਿ ਏਡੀ ਕੁ ਵੱਡੀ ਚੀਜ਼ ਹੋਊਗੀ ਜਾਂ ਐਡਾ ਕੁ ਹੋਵੇਗਾ ਕੰਮ, ਆਪਾਂ ਅੰਦਾਜ਼ੇ ਲਾਉਂਦੇ ਹਾਂ ਨਾ ਕਈ ਕੰਮਾਂ ਦੇ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਅੰਦਾਜ਼ਿਆਂ ਤੋਂ ਵੀ ਪਰੇ ਹੈ, ਅੰਦਾਜ਼ਿਆਂ ਵਿੱਚ ਵੀ ਨਹੀਂ ਆਉਂਦਾ, ਉਹ ਐਡਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ। ਸੋ ਮਹਾਰਾਜ ਕਹਿੰਦੇ ਕੀਮਤ ਕਿਨੇ ਨਾ ਪਾਈਆ, ਕਿਤੇ ਨਾ ਲਿਆ ਜਾਏ। ਉਸ ਵਾਹਿਗੁਰੂ ਜੀ ਦਾ ਸੱਚੇ ਪਾਤਸ਼ਾਹ ਦਾ ਕੋਈ ਮੁੱਲ ਨਹੀਂ ਪਾ ਸਕਦਾ, ਕੋਈ ਕੀਮਤ ਨਹੀਂ ਪਾ ਸਕਦਾ। ਤੇ ਖਾਲਸਾ ਜੀ ਕਿਸੇ ਕੀਮਤ ਕਰਕੇ ਉਹ ਖਰੀਦਿਆ ਨਹੀਂ ਜਾ ਸਕਦਾ। ਸੋ ਇਹ ਵੱਡੀਆਂ ਖੇਡਾਂ ਮਹਾਰਾਜ ਸੱਚੇ ਪਾਤਸ਼ਾਹ ਫਿਰ ਆਨਸਰ ਦਿੰਦੇ, ਉੱਤਰ ਦਿੰਦੇ, ਕਿਵੇਂ ਮਿਲੇਗਾ? ਫਿਰ ਕੋਈ ਪੁੱਛੇ ਉਹਨਾਂ ਨੂੰ, ਮਹਾਰਾਜ ਜੀ ਫਿਰ ਉਹ ਕਿਵੇਂ ਮਿਲੇਗਾ? ਤੇ ਸਤਿਗੁਰ ਕਹਿੰਦੇ ਨੇ, ਗੁਰ ਕੈ ਸ਼ਬਦ ਭੇਦਿਆ, ਇਨ ਬਿਧ ਵਸਿਆ ਮਨ ਆਏ। ਜਿਨ੍ਹਾਂ ਨੇ ਗੁਰੂ ਕੀ ਬਾਣੀ ਰਾਹੀਂ ਖਾਲਸਾ ਜੀ ਇਹ ਭੇਤ ਨੂੰ ਜਾਣਿਆ ਹੈ, ਗੁਰੂ ਦੇ ਬਚਨਾਂ ਕਰਕੇ ਇਹ ਭੇਦ ਆਉਂਦਾ ਹੈ ਕਿ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਕਿਵੇਂ ਚਿੱਤ ਵਿੱਚ ਟਿਕੇ। ਤੇ ਜਿਹੜੇ ਮਨੁੱਖਾਂ ਨੂੰ ਗੁਰੂ ਕੀ ਰਜ਼ਾ ਖਾਲਸਾ ਜੀ ਸਮਝ ਆ ਗਈ ਹੈ, ਗੁਰੂ ਕੇ ਹੁਕਮ ਨੂੰ ਕਮਾਉਣ ਦੀ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਸੂਝ ਪੈ ਗਈ ਹੈ, ਉਹ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੇ ਹਿਰਦੇ ਵਿੱਚ ਟਿਕਾ ਲੈਂਦੇ ਤੇ ਸਦਾ ਹੀ ਖਾਲਸਾ ਜੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸ਼ਨ ਕਰਦੇ ਰਹਿੰਦੇ। ਨਾਨਕ ਆਪ ਅਮਿਓ ਹੈ, ਗੁਰ ਕਿਰਪਾ ਤੇ ਰਹਿਆ ਸਮਾਏ। ਕਹਿੰਦੇ ਉਹਦਾ ਹੱਦ ਬੰਨਾ ਕੋਈ ਨਹੀਂ ਸੀ, ਉਹ ਹੱਦ ਬੰਨੇ ਤੋਂ ਰਹਿਤ ਹੈ ਪਰਮੇਸ਼ਰ। ਤੇ ਖਾਲਸਾ ਜੀ ਉਹ ਗੁਰੂ ਦੀ ਦਇਆ ਨਾਲ ਫਿਰ ਸਾਰੇ ਪਾਸੇ ਵਿਆਪਕ ਪਤਾ ਲੱਗਣ ਲੱਗ ਪੈਂਦਾ। ਉੱਦਾਂ ਸਾਰਾ ਸੰਸਾਰ ਹੀ ਰਾਮ ਰਾਮ ਕਰੀ ਜਾਂਦਾ, ਪਰ ਕਿਸੇ ਨੂੰ ਰਾਮ ਲੱਭਾ ਨਹੀਂ। ਪਰ ਜਿਹੜਾ ਗੁਰੂ ਕੇ ਬਚਨ ਕਮਾਉਂਦਾ ਹੈ, ਗੁਰੂ ਕੇ ਚਰਨਾਂ ਨਾਲ ਜੁੜਦਾ ਹੈ, ਗੁਰੂ ਕੀ ਖਾਲਸਾ ਜੀ ਮਹਿਮਾ ਗਾਉਂਦਾ ਹੈ, ਸੁਣਦਾ ਹੈ, ਹੋਰਾਂ ਨੂੰ ਸੁਣਾਉਂਦਾ ਹੈ, ਉਹਦੇ ਉੱਤੇ ਗੁਰੂ ਕੀ ਕਿਰਪਾ ਹੋਇਆ ਕਰਦੀ ਹੈ। ਤੇ ਜਿੱਥੇ ਗੁਰੂ ਕੀ ਕਿਰਪਾ ਹੋਵੇ, ਉੱਥੇ ਫਿਰ ਖਾਲਸਾ ਜੀ ਜਿਹੜਾ ਭਲੀ ਪੂਰਨ ਪਰਮੇਸ਼ਰ ਸਾਰੇ ਥਾਂ ਵਸਿਆ ਹੈ, ਉਹ ਸਾਨੂੰ ਨਜ਼ਰੀ ਆ ਜਾਂਦਾ। ਸੋ ਇਹ ਧਰਮ ਦੀਆਂ ਗੱਲਾਂ ਖਾਲਸਾ ਜੀ ਸਾਰਿਆਂ ਦੇ ਪੱਲੇ ਪੈਣ ਵਾਲੀਆਂ ਨਹੀਂ। ਜਿਵੇਂ ਦਾਸ ਨੇ ਇੱਕ ਸੁਣਿਆ ਵੀ ਸੀ ਕਿਸੇ ਕੋਲੋਂ ਵੀ ਉਹ ਬੰਦਾ ਕਹਿੰਦਾ ਵੀ ਰੱਬ ਕੋਈ ਨਹੀਂ, ਰੱਬ ਦੇ ਨਾਂ ਤੇ ਵੱਡੀ ਠੱਗੀ ਸੰਸਾਰ ਵਿੱਚ ਹੁੰਦੀ ਹੈ। ਪਰ ਉਹਨਾਂ ਨੂੰ ਕੀ ਪਤਾ ਖਾਲਸਾ ਜੀ ਕਿ ਰੱਬ ਕੌਣ ਹੈ, ਰੱਬ ਕਿੱਡਾ ਵੱਡਾ ਹੈ ਤੇ ਰੱਬ ਕੀ ਕਰ ਸਕਦਾ ਹੈ। ਇਸ ਚੀਜ਼ ਦੀ ਉਹਨਾਂ ਨੂੰ ਕਿਸੇ ਪ੍ਰਕਾਰ ਵੀ ਸੋਝੀ ਨਹੀਂ ਹੈ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਹੀ ਜਾਣਦੇ ਨੇ ਜਾਂ ਗੁਰੂ ਸਾਹਿਬ ਜਾਣਦੇ ਹਨ। ਸੋ ਖਾਲਸਾ ਜੀ ਸਭ ਤੋਂ ਪਹਿਲਾਂ ਦਾਸ ਵਿਸਰ ਵੀ ਗਿਆ ਸੀ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਧੰਨ ਧੰਨ ਅਮਰ ਸ਼ਹੀਦ ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਖਾਲਸਾ ਜੀ ਅੱਜ ਪ੍ਰਕਾਸ਼ ਦਿਹਾੜਾ ਹੈ। ਬਹੁਤ ਸੰਗਤਾਂ ਮਹਾਰਾਜ ਦੀ ਕਿਰਪਾ ਨਾਲ ਮਨਾ ਰਹੀਆਂ। ਐਸੇ ਮਹਾਨ ਸ਼ਹੀਦਾਂ ਦਾ ਖਾਲਸਾ ਜੀ ਜਨਮ ਦਿਹਾੜਾ ਹੈ, ਜਿਨ੍ਹਾਂ ਨੇ ਆਪਣਾ ਸੀਸ ਖਾਲਸਾ ਜੀ ਤਲੀ ਤੇ ਰੱਖ ਕੇ ਗੁਰੂ ਨੂੰ ਭੇਟ ਕੀਤਾ ਤੇ ਜੰਗ ਕੀਤੀ, ਆਪਣੇ ਆਪੇ ਦੀ ਪਰਵਾਹ ਨਹੀਂ ਕੀਤੀ। ਗੁਰੂ ਕੇ ਦਰ ਨੂੰ ਉੱਚਿਆਂ ਸੁੱਚਿਆਂ ਰੱਖਣ ਵਾਸਤੇ ਆਪਣੀ ਸ਼ਹੀਦੀ ਦਿੱਤੀ ਹੈ। ਸੋ ਐਸੇ ਮਹਾਂਪੁਰਸ਼ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਆਪ ਸਭ ਸੰਗਤਾਂ ਨੂੰ ਖਾਲਸਾ ਜੀ ਵਧਾਈਆਂ ਹੋਣ। ਮਹਾਰਾਜ ਜੀ ਤੁਹਾਨੂੰ ਚੜ੍ਹਦੀ ਕਲਾ, ਸਤਿਗੁਰੂ ਸੱਚੇ ਪਾਤਸ਼ਾਹ ਸੁਮੱਤ, ਗੁਰਸਿੱਖੀ ਜੀਵਨ ਤੇ ਆਪਣੇ ਪਹਿਰੇ ਅੰਗ ਸੰਗ ਲਾ ਕੇ ਰੱਖਣ। ਇਹੀ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸ਼ਹੀਦੋ ਸਿੰਘੋ, ਇਸ ਪੰਥ ਦੀ ਸਾਰ ਲਓ। ਮਹਾਰਾਜ ਸਾਡੇ ਔਗਣ ਨਾ ਚਿਤਾਰਿਓ, ਆਪਣਾ ਬਿਰਦ ਪਛਾਣਿਓ, ਕਿਰਪਾ ਕਰਿਓ, ਸਾਨੂੰ ਆਪਣੇ ਲੜ ਲਾ ਕੇ ਰੱਖਿਓ, ਅਸੀਂ ਜਿਵੇਂ ਦੇ ਵੀ ਹਾਂ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਖਾਲਸਾ ਜੀ ਇਹ ਵੱਡੀ ਖੇਡ ਹੈ ਸੰਸਾਰ ਵਿੱਚ ਪ੍ਰਗਟ ਹੋ ਰਹੀ। ਇਹ ਕਲਗੀਧਰ ਸੁਆਮੀ ਮਹਾਰਾਜ ਆਪਣੇ ਸਿੱਖਾਂ ਨੂੰ ਖਾਲਸਾ ਜੀ ਵਡਿਆਈਆਂ ਦੇ ਰਹੇ। ਵੱਡੇ ਮਹਾਰਾਜ ਦੀ ਕਿਰਪਾ ਸਦਕਾ, ਸਤਿਗੁਰੂ ਦੀ ਦਇਆ ਸਦਕਾ ਇਹ ਸਾਰੀ ਖੇਡ ਜੋ ਕੌਤਕ ਹੋ ਰਹੇ ਖਾਲਸਾ ਜੀ, ਅੱਜ ਸ਼ਹੀਦੀ ਜਿਹੜੇ ਸਥਾਨ ਨੇ ਜਾਂ ਸ਼ਹੀਦਾਂ ਦੇ ਸਥਾਨ ਨੇ ਜਾਂ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਹਰ ਸਿੰਘ ਸਾਹਿਬ, ਇਹਨਾਂ ਦਾ ਖਾਲਸਾ ਜੀ ਵੱਡਾ ਬੋਲਬਾਲਾ ਸੰਸਾਰ ਵਿੱਚ ਹੋ ਰਿਹਾ। ਕਿਉਂ? ਕਿਉਂਕਿ ਮਹਾਰਾਜ ਦੀ ਕਿਰਪਾ ਵਰਤ ਰਹੀ ਹੈ। ਕਲਗੀਧਰ ਸੁਆਮੀ ਮਹਾਰਾਜ ਆਪ ਖਾਲਸਾ ਜੀ ਚੋਜ ਕਰ ਰਹੇ, ਆਪਣੇ ਸ਼ਹੀਦ ਸਿੰਘਾਂ ਨੂੰ ਉੱਚੇ ਸੁੱਚੇ ਕਰ ਰਹੇ, ਆਪਣੇ ਸ਼ਹੀਦ ਸਿੰਘਾਂ ਨੂੰ ਵੱਡੀਆਂ ਪਦਵੀਆਂ ਦੇ ਰਹੇ। ਖਾਲਸਾ ਜੀ ਅੱਜ ਧੰਨ ਬਾਬਾ ਦੀਪ ਸਿੰਘ ਸਾਹਿਬ ਦਾ ਨਾਂ ਹਰ ਇੱਕ ਬੱਚੇ ਦੀ ਜ਼ੁਬਾਨ ਤੇ ਹੈ।
ਜਿਨ੍ਹਾਂ ਦੇ ਕਦੇ ਕਾਰਜ ਨਹੀਂ ਸੀ ਬਣਦੇ, ਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਹੋਈ ਤੇ ਖਾਲਸਾ ਜੀ ਕਾਰਜ ਸਵਰ ਗਏ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਤਿਗੁਰਾਂ ਦੇ ਰਹਿਮਤ ਸਦਕਾ, ਸਤਿਗੁਰਾਂ ਦੀ ਕਿਰਪਾ ਸਦਕਾ ਸ਼ਹੀਦ ਸਿੰਘ ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ, ਉਹਨਾਂ ਦਾ ਅੱਜ ਖਾਲਸਾ ਜੀ ਪ੍ਰਕਾਸ਼ ਦਿਹਾੜਾ ਤੇ ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰਾਂ ਨੇ ਖਾਲਸਾ ਜੀ ਲੰਗਰ ਦੀ ਸੇਵਾ ਵੀ ਅੱਜ ਲੈਣਾ ਕੀਤੀ। ਗੁਰੂ ਮਹਾਰਾਜ ਦੀ ਕਿਰਪਾ ਸਦਕਾ ਲੰਗਰ ਵੀ ਉਹਨਾਂ ਦੇ ਪ੍ਰਕਾਸ਼ ਦਿਹਾੜੇ ਤੇ ਲੱਗੇ ਸਨ। ਥਾਂ ਥਾਂ ਤੇ ਸੰਗਤਾਂ ਨੇ ਲਾਉਣਾ ਕੀਤੇ, ਮਹਾਰਾਜ ਸਾਰਿਆਂ ਦੀ ਸੇਵਾ ਕੀਤੀ ਥਾਏਂ ਪਾਉਣ। ਸੋ ਖਾਲਸਾ ਜੀ ਸਾਨੂੰ ਮੱਤ ਫੇਰ ਹੀ ਆ ਸਕਦੀ ਹੈ ਜੇ ਗੁਰੂ ਕੇ ਬਚਨ ਕਮਾਵਾਂਗੇ, ਜੇ ਗੁਰੂ ਕੇ ਬਚਨਾਂ ਤੇ ਪਹਿਰਾ ਦੇਵਾਂਗੇ। ਬਾਬਾ ਦੀਪ ਸਿੰਘ ਸਾਹਿਬ ਹੁਣਾਂ ਨੇ ਵੱਡੇ ਪਹਿਰੇ ਦੇ ਕੇ ਖਾਲਸਾ ਜੀ ਬਚਨ ਕਮਾਏ ਹਨ। ਗੁਰੂ ਕੇ ਬਚਨ ਕਮਾਉਣੇ ਬਹੁਤ ਔਖੇ ਹਨ। ਕਹਿ ਦੇਣਾ ਕਿ ਮੈਂ ਐਵੇਂ ਕਰ ਲਾਂਗਾ, ਪਰ ਖਾਲਸਾ ਜੀ ਉੱਤੇ ਟਿਕੇ ਰਹਿਣਾ ਉਹ ਬੜਾ ਔਖਾ ਹੈ। ਕਈ ਵਿਚਾਰੇ ਕਹਿ ਦਿੰਦੇ ਨੇ ਕਿ ਅਸੀਂ ਅੰਮ੍ਰਿਤਧਾਰੀ ਹੋਵਾਂਗੇ, ਪਰ ਖਾਲਸਾ ਜੀ ਛਕਿਆ ਹੀ ਨਹੀਂ ਜਾਂਦਾ, ਉੱਥੋਂ ਤੱਕ ਮਨ ਹੀ ਨਹੀਂ ਜਾਂਦਾ। ਤੇ ਕਈ ਮਹਾਰਾਜ ਦੀ ਕਿਰਪਾ ਸਦਕਾ ਮਹਾਰਾਜ ਦੇ ਅੰਮ੍ਰਿਤ ਪਾਨ ਨੂੰ ਖੰਡੇ ਕੀ ਪੌਲ ਜਿਹੜੀ ਪਾਨ ਕਰ ਲੈਂਦੇ ਨੇ, ਫਿਰ ਖਾਲਸਾ ਜੀ ਥੋੜ੍ਹੇ ਚਿਰ ਬਾਅਦ ਹੀ ਡਿੱਗ ਪੈਂਦੇ। ਸੋ ਇਹ ਮਹਾਰਾਜ ਦੀਨ ਦੁਨੀ ਦੇ ਮਾਲਕ ਜੀਆਂ ਦਾ ਜਿਹੜਾ ਖਾਲਸਾ ਜੀ ਘਰ ਹੈ, ਇਹਦੇ ਵਿੱਚ ਜੋ ਸਿੱਖੀ ਕਮਾਉਣੀ ਹੈ, ਇਹ ਖਾਲਸਾ ਜੀ ਕਿਸੇ ਕਿਸੇ ਦੇ ਵੱਸ ਹੈ, ਕਿਸੇ ਕਿਸੇ ਦੇ ਹਿੱਸੇ ਆਈ ਹੈ, ਨਹੀਂ ਤੇ ਹਰ ਕੋਈ ਬੰਦਾ ਵੀ ਮਹਾਰਾਜ ਦੀ ਸਿੱਖੀ ਨਹੀਂ ਕਮਾ ਸਕਦਾ। ਸੋ ਹਮੇਸ਼ਾ ਅਰਦਾਸ ਕਰੀਏ ਮਹਾਰਾਜ ਦੇ ਚਰਨਾਂ ਵਿੱਚ ਕਿ ਹੇ ਸੱਚੇ ਪਾਤਸ਼ਾਹ ਜੀ, ਸਾਡੇ ਕੋ ਮਹਾਰਾਜ ਆਪਣੀ ਸਿੱਖੀ ਤੇ ਪਹਿਰਾ ਦਵਾ ਲਿਓ। ਮਹਾਰਾਜ ਕਿਰਪਾ ਕਰਿਓ, ਰਹਿਤੀਏ ਬਹਿਤੀਏ ਅਸੀਂ ਹੋ ਜਾਈਏ, ਨੇਮੀ ਹੋ ਜਾਈਏ, ਪ੍ਰੇਮੀ ਹੋ ਜਾਈਏ। ਹੇ ਕਲਗੀਧਰ ਸੁਆਮੀ ਸੱਚੇ ਪਾਤਸ਼ਾਹ, ਤੁਹਾਡੀਆਂ ਕੁਰਬਾਨੀਆਂ ਨੂੰ ਕਦੇ ਵਿਸਾਰੀਏ ਨਾ। ਸ਼ਹੀਦੋ ਸਿੰਘੋ, ਸਦਾ ਤੁਹਾਡਾ ਪਹਿਰਾ ਅੰਗ ਸੰਗ ਰਵੇ, ਅਰਦਾਸਾਂ ਬੇਨਤੀਆਂ ਕਰੀਏ ਤੇ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਸੁਣ ਲੈਣ ਤੇ ਖਾਲਸਾ ਜੀ ਸਾਨੂੰ ਮੱਤ ਆ ਜਾਵੇ। ਨਹੀਂ ਤੇ ਸੰਸਾਰ ਵਿੱਚ ਪੈਸਾ ਕਮਾਉਂਦਿਆਂ ਕਮਾਉਂਦਿਆਂ ਸਰੀਰ ਨੂੰ ਖਾਲਸਾ ਜੀ ਬੁੱਢਾ ਕਰ ਲਿਆ। ਬੁੱਢਾ ਕਰਨ ਤੋਂ ਬਾਅਦ ਹੁਣ ਖਾਲਸਾ ਜੀ ਕਿਸੇ ਪ੍ਰਕਾਰ ਵੀ ਨਾ ਵੇਖਿਆ ਜਾਂਦਾ, ਨਾ ਸੁਣਿਆ ਜਾਂਦਾ, ਨਾ ਤੁਰਿਆ ਜਾਂਦਾ, ਨਾ ਬਹੁਤਾ ਬੋਲਿਆ ਜਾਂਦਾ। ਸੋ ਹੁਣ ਖਾਲਸਾ ਜੀ ਸਹਾਰਾ ਵਾਹਿਗੁਰੂ ਜੀ ਨੇ ਬਣਨਾ ਸੀ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਨਾ ਬਚਪਨ ਵਿੱਚ ਯਾਰੀ ਪਾਈ, ਨਾ ਜਵਾਨੀ ਵਿੱਚ ਯਾਰੀ ਪਾਈ, ਤੇ ਬੁਢੇਪੇ ਵਿੱਚ ਮਤਲਬ ਕੱਢਣ ਵਾਸਤੇ ਹੁਣ ਪਰਮੇਸ਼ਰ ਨੂੰ ਯਾਦ ਕਰਨ ਲੱਗ ਪਿਆ। ਖਾਲਸਾ ਜੀ ਮਹਾਰਾਜ ਦਾ ਪਿਆਰਾ ਉਹ ਹੈ ਜਿਹੜਾ ਸੁੱਖ ਵੇਲੇ ਵੀ ਵਾਹਿਗੁਰੂ ਜੀ ਨੂੰ ਵਿਸਾਰੇ ਨਾ, ਭੁੱਲੇ ਨਾ। ਤੇ ਦੁੱਖ ਵੇਲੇ ਤੇ ਖਾਲਸਾ ਜੀ ਵਾਹਿਗੁਰੂ ਆਪ ਹੀ ਯਾਦ ਆ ਜਾਂਦਾ, ਨਾਸਤਕਾਂ ਨੂੰ ਵੀ ਆ ਜਾਂਦਾ ਜਦੋਂ ਦੁੱਖ ਆਣ ਪੈਂਦਾ ਹੈ ਨਾ। ਜਿਹੜੇ ਨਾਸਤਕ ਕਹਿੰਦੇ ਫਿਰਦੇ ਗੁਰੂ ਨਹੀਂ ਹੈਗਾ, ਰੱਬ ਨਹੀਂ ਹੈਗਾ, ਜਦੋਂ ਉਹਨਾਂ ਦੇ ਸਰੀਰ ਨੂੰ ਕੋਈ ਬਿਪਤਾ ਪੈਂਦੀ ਹੈ ਜਾਂ ਘਰ ਵਿੱਚ ਕੋਈ ਕਲਾ ਕਲੇਸ਼ ਬਿਪਤਾ ਪੈਂਦੀ ਹੈ, ਫਿਰ ਖਾਲਸਾ ਜੀ ਉਹ ਰੱਬ ਦੇ ਘਰ ਜਾ ਕੇ, ਉਸੇ ਰੱਬ ਦੇ ਘਰ ਜਿਹਨੂੰ ਸਾਰੀ ਉਮਰ ਨਿੰਦਿਆ ਹੁੰਦਾ, ਉਸੇ ਗੁਰੂ ਘਰ ਜਾ ਕੇ ਅਖੰਡ ਪਾਠ ਸਾਹਿਬ ਕਰਾਉਂਦੇ। ਸੋ ਦਾਸ ਕੋਲੇ ਵੀ ਇੱਕ ਇਹੋ ਜਿਹਾ ਬੰਦਾ ਆਇਆ ਸੀ ਜਿਹੜਾ ਕਹਿੰਦਾ ਦਸਮ ਦੀ ਬਾਣੀ ਨਹੀਂ ਹੈਗੀ, ਦਸਮ ਦੀ ਬਾਣੀ ਦੀ ਲੋੜ ਨਹੀਂ ਹੈ। ਅੱਜ ਤੋਂ ਕੁੱਲ ਸਾਲ ਡੇਢ ਸਾਲ ਪਹਿਲਾਂ ਕਹਿੰਦਾ ਸੀ ਉਹ ਕਿ ਦਸਮ ਦੀ ਬਾਣੀ ਦਾ ਕੋਈ ਪ੍ਰਤਾਪ ਨਹੀਂ ਹੈ, ਕਲਗੀਧਰ ਮਹਾਰਾਜ ਦੀ ਲਿਖੀ ਨਹੀਂ ਹੈ, ਨਿਹੰਗਾਂ ਸਿੰਘਾਂ ਨੇ ਆਪੇ ਬਣਾ ਲਈ ਹੈ ਇੱਦਾਂ ਉੱਦਾਂ। ਤੇ ਖਾਲਸਾ ਜੀ, ਮਹਾਰਾਜ ਨੇ ਸਾਲ ਵਿੱਚ ਹੀ ਇਹੋ ਜਿਹਾ ਵਰਤਾਰਾ ਵਰਤਾ ਦਿੱਤਾ ਤੇ ਹੁਣ ਚੰਡੀ ਦੇ ਪਾਠ ਕਰਾਉਂਦਾ। ਤੇ ਜਦੋਂ ਪਹਿਲੀ ਵਾਰ ਉਹਨੇ ਕਿਹਾ ਕਰਾਉਣ ਨੂੰ, ਪਹਿਲਾਂ ਤਾਂ ਮੇਰਾ ਹਾਸਾ ਨਿਕਲ ਗਿਆ, ਫਿਰ ਮੈਂ ਸੋਚਿਆ ਵੇਖੋ ਵਾਹਿਗੁਰੂ ਜੀ ਦੀ ਖੇਡ, ਜਿਹੜੇ ਲੋਕ ਆਪਣੇ ਮੁਖੋਂ ਕਹਿੰਦੇ ਸੀ ਮਹਾਰਾਜ ਦੀ ਬਾਣੀ ਨਹੀਂ, ਉਹ ਹੁਣ ਕਹਿੰਦੇ ਮਹਾਰਾਜ ਦੀ ਬਾਣੀ ਪੜ੍ਹੋ, ਸਾਡੇ ਕਸ਼ਟ ਦੂਰ ਹੋਣ। ਸੋ ਸੱਚੇ ਪਾਤਸ਼ਾਹ ਦੀ ਬਾਣੀ ਖਾਲਸਾ ਜੀ ਸਦਾ ਸਦੀਵੀ ਸੱਚ ਹੈ, ਧੁਰੋਂ ਆਈ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਧੁਰੋਂ ਆਈ ਹੈ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਹ ਗ੍ਰੰਥ ਮਹਾਰਾਜ ਜੀ ਦੀ ਬਾਣੀ ਵੀ ਧੁਰੋਂ ਆਈ ਹੈ, ਕਿਉਂਕਿ ਉਹੀ ਗੁਰੂ ਹੈ ਖਾਲਸਾ ਜੀ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਬਾਣੀ, ਭਾਈ ਸਾਹਿਬ ਭਾਈ ਨੰਦ ਲਾਲ ਜੀਆਂ ਦੀ ਬਾਣੀ ਜਿਹੜੀ ਪ੍ਰਮਾਣਿਤ ਹੈ, ਗੁਰੂ ਘਰਾਂ ਦੇ ਵਿੱਚ ਪੜ੍ਹੀ ਜਾ ਸਕਦੀ ਹੈ, ਸਿੱਖ ਨੂੰ ਹੁਕਮ ਹੈ ਪੜ੍ਹਨ ਦਾ। ਸੋ ਖਾਲਸਾ ਜੀ, ਇਹ ਮਹਾਨ ਸ਼ਖਸੀਅਤਾਂ ਹੋਈਆਂ, ਸੋ ਉੱਥੇ ਇਹਨਾਂ ਦੀ ਬਾਣੀ ਮੰਨੀ ਜਾ ਰਹੀ ਹੈ ਤੇ ਆਪ ਸਮਰੱਥ ਸਤਿਗੁਰੂ ਖੁਦ ਖੁਦਾ ਗੁਰ ਕਲਗੀਧਰ ਪਾਤਸ਼ਾਹ ਮਹਾਰਾਜ, ਉਹਨਾਂ ਦੀ ਬਾਣੀ ਨੂੰ ਅਸੀਂ ਵਿਛਾੜਦੇ ਜਾਂਦੇ ਹਾਂ, ਭੁੱਲਦੇ ਜਾਂਦੇ ਹਾਂ। ਸੋ ਸਾਨੂੰ ਮੱਤ ਆਵੇ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀਆਂ ਸਾਨੂੰ ਖੁਸ਼ੀਆਂ ਪ੍ਰਾਪਤ ਹੋਣ। ਸੋ ਪ੍ਰਣ ਕਰੀਏ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਅਸੀਂ ਆਪ ਜੀ ਦੇ ਦਰ ਨਾਲ ਜੁੜਾਂਗੇ, ਕਲਗੀਧਰ ਮਹਾਰਾਜ ਦੀ ਜਿਹੜੀ ਖੰਡੇ ਦੀ ਪਾਹੁਲ ਹੈ ਉਹਨੂੰ ਛਕਾਂਗੇ, ਗੁਰੂ ਵਾਲੇ ਬਣਾਂਗੇ, ਪ੍ਰਣ ਕਰੀਏ, ਫਿਰ ਖੁਸ਼ੀਆਂ ਬਾਬਾ ਦੀਪ ਸਿੰਘ ਸਾਹਿਬ ਦੀਆਂ ਮਿਲਦੀਆਂ। ਸੋ ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਖਾਲਸਾ ਜੀ, ਇਹ ਹੱਡ ਬੀਤੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ। ਸੋ ਉਹਨਾਂ ਨੇ ਦੱਸਣਾ ਕੀਤਾ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਵੱਡੀ ਕਿਰਪਾ ਉਹਨਾਂ ਉੱਤੇ ਹੋਈ। ਧੰਨ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਦੇ ਸਾਰੇ ਕਾਰਜ ਸਵਾਰੇ। ਉਹ ਭੈਣ ਕਹਿੰਦੀ ਕਿ ਮੈਨੂੰ ਭਰੋਸਾ ਵੀ ਸੀ, ਵਿੱਚੋਂ ਡਗਮਗਾ ਵੀ ਗਿਆ, ਪਰ ਫਿਰ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਸ਼ਹੀਦਾਂ ਦੀ ਦਇਆ ਹੋਈ ਮੇਰੇ ਉੱਪਰ ਤੇ ਮਹਾਰਾਜ ਦੀ ਕਿਰਪਾ ਸਦਕਾ ਮੇਰੇ ਕਾਰਜ ਸਫਲੇ ਹੋਏ। ਤੇ ਖਾਲਸਾ ਜੀ, ਉਹਨਾਂ ਦੀ ਹੱਡ ਬੀਤੀ ਕੀ ਹੈ? ਉਹ ਭੈਣ ਕਹਿੰਦੀ ਕਿ ਮੇਰਾ ਵਿਆਹ ਹੋਇਆ, ਵਿਆਹ ਹੋਏ ਨੂੰ 3 ਕੁ ਸਾਲ ਹੋ ਗਏ ਸੀ ਤੇ ਪਹਿਲੀ ਵਾਰ ਮਹਾਰਾਜ ਦੀ ਕਿਰਪਾ ਨਾਲ, ਹੁਣ ਖਾਲਸਾ ਜੀ ਮਾਂ ਨੂੰ ਜਦੋਂ ਵਿਆਹ ਹੋ ਜਾਂਦਾ ਤੇ ਉਹਨਾਂ ਨੂੰ ਹੁੰਦਾ ਕਿ ਅਸੀਂ ਮਾਂ ਬਣੀਏ। ਕਿਉਂ? ਕਿਉਂਕਿ ਸੰਸਾਰ ਦਾ ਤਾਅਨਾ ਮਿਹਣਾ, ਸੱਸ ਸਹੁਰੇ ਦਾ, ਆਸੇ ਪਾਸੇ ਦੀਆਂ 100 ਗੱਲਾਂ, ਸੋ ਇਹ ਬੀਬੀਆਂ ਨਹੀਂ ਜਰਦੀਆਂ। ਸੋ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਸਤਿਗੁਰਾਂ ਨੇ ਕਿਰਪਾ ਕੀਤੀ ਖਾਲਸਾ ਜੀ, ਉਹ ਭੈਣ ਕਹਿੰਦੀ ਕਿ ਮੈਂ ਪ੍ਰੈਗਨੈਂਟ ਹੋ ਗਈ। 3 ਕੁ ਮਹੀਨੇ ਬਾਅਦ ਮੇਰੇ ਸਰੀਰ ਨੂੰ ਕੋਈ ਦਿੱਕਤ ਆਈ ਤੇ ਖਾਲਸਾ ਜੀ ਉਹ ਬੱਚਾ ਜਿਹੜਾ ਉਹ ਨਹੀਂ ਰਿਹਾ, ਉਹ ਸਰੀਰ ਉੱਥੇ ਹੀ ਉਹਦਾ ਮਹਾਰਾਜ ਦੀ ਖੇਡ ਕੋਈ ਵਰਤੀ ਤੇ ਖਾਲਸਾ ਜੀ ਖਤਮ ਹੋ ਗਿਆ। ਉਸ ਤੋਂ ਬਾਅਦ ਉਹ ਕਹਿੰਦੇ ਅਸੀਂ 6-7 ਮਹੀਨੇ ਬਾਅਦ ਫਿਰ ਮਹਾਰਾਜ ਦੀ ਕਿਰਪਾ ਸਦਕਾ ਮਹਾਰਾਜ ਦਾ ਓਟ ਆਸਰਾ ਤੱਕ ਕੇ ਵੀ ਸੋਚਿਆ ਵੀ ਕੋਈ ਨਾ ਕੋਈ ਬੱਚਾ ਸਾਡੇ ਘਰ ਹੋਵੇ। ਤੇ ਫਿਰ ਉਹ ਭੈਣ ਕਹਿੰਦੀ ਕਿ ਮੈਂ ਫਿਰ ਗਰਭਵਤੀ ਹੋਈ, ਫਿਰ ਮੈਨੂੰ ਇਹੋ ਹੀ ਦਿੱਕਤ ਆਈ, ਫਿਰ ਇਵੇਂ ਹੀ ਹੋਇਆ। ਫਿਰ ਉਹ ਭੈਣ ਦੱਸਦੀ 1 ਸਾਲ ਬਾਅਦ ਤੀਜੀ ਵਾਰ ਫਿਰ ਹੋਇਆ, ਚੌਥੀ ਵਾਰ ਹੋਇਆ, ਇੱਦਾਂ ਕਰਦਿਆਂ ਕਰਦਿਆਂ ਉਹ ਭੈਣ ਦੱਸਦੀ ਆ ਕਿ 6-7 ਵਾਰ ਉਹਦੇ ਨਾਲ ਇੱਦਾਂ ਹੋ ਗਿਆ। ਤੇ ਬਹੁਤ ਦਵਾਈ ਖਾਧੀ, ਬੜੇ ਡਾਕਟਰਾਂ ਕੋਲ ਗਏ, ਕਈ ਕੁਛ ਖਾਲਸਾ ਜੀ ਉਹਨਾਂ ਨੇ ਦੱਸਿਆ ਕਿ ਵਾਹਿਗੁਰੂ ਜਾਣੇ ਉਹ ਕਿਹੜੇ ਰੋਗ ਨੇ ਬੀਬੀਆਂ ਦੇ, ਉਹਨਾਂ ਦੇ ਖਾਲਸਾ ਜੀ ਉਹਦੇ ਬਾਰੇ ਦੱਸਣ ਲੱਗੇ ਵੀ ਐਵੇਂ ਤੁਹਾਨੂੰ ਉਹ ਕੋਈ ਦਿੱਕਤ ਆਉਂਦੀ ਆ, ਉਹਦੇ ਕਰਕੇ ਇਦਾਂ ਹੁੰਦਾ, ਤੇ ਹੋ ਸਕਦਾ ਤੁਹਾਡੇ ਜਿਹੜਾ ਬੱਚਾ ਕਦੇ ਹੋਵੇ ਨਾ, ਵੀ ਤੁਹਾਡਾ ਸਰੀਰ ਵਿੱਚ ਉਹ ਕਪੈਸਿਟੀ ਨਹੀਂ ਹੈ ਜਿੱਥੇ ਸਰੀਰ ਬੱਚੇ ਦਾ ਬਣਨਾ ਹੈ, ਤੇ ਹੋ ਸਕਦਾ ਕਿ ਤੁਹਾਡੇ ਬੱਚਾ ਨਾ ਹੋਵੇ। ਤੇ ਭੈਣ ਕਹਿੰਦੀ ਪਹਿਲਾਂ ਤਾਂ ਮੇਰਾ ਮਨ ਜਿਹੜਾ ਉਹ ਡੋਲ ਹੀ ਗਿਆ, ਡੇਗ ਹੀ ਗਈ ਮੈਂ ਵੀ ਮਹਾਰਾਜ ਸੱਚੇ ਪਾਤਸ਼ਾਹ ਮੇਰਾ ਤੇ ਸੁਪਨਾ ਹੈ, ਤੇ ਮਹਾਰਾਜ ਇਹ ਮੈਨੂੰ ਡਾਕਟਰ ਐਵੇਂ ਕਹਿ ਰਹੇ। ਕਹਿੰਦੇ ਮੈਂ ਬਹੁਤ ਰੋਈ, ਘਰ ਆ ਕੇ ਰੋਈ। ਤੇ ਉਸ ਤੋਂ ਬਾਅਦ ਉਹ ਜਿਹੜੀ ਭੈਣ ਹੱਡ ਬੀਤੀ ਸੁਣਾਉਂਦੀ ਆ, ਉਹਦੀ ਖਾਲਸਾ ਜੀ ਇੱਕ ਵੱਡੀ ਭੈਣ ਸੀ, ਵੱਡੀ ਨਾਸਤਕ ਸੀ ਉਹ। ਤੇ ਉਹਨਾਂ ਨੇ ਫਿਰ ਮਹਾਰਾਜ ਦੀ ਕੋਈ ਕਿਰਪਾ ਵਰਤੀ, ਉਹਦੇ ਘਰੇ ਕੋਈ ਇਹੋ ਜਿਹਾ ਕਸ਼ਟ ਆਇਆ ਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਨਾਲ ਜੁੜੀ ਤੇ ਖਾਲਸਾ ਜੀ ਉਹਦੀ ਵੀ ਹੱਡ ਬੀਤੀ ਹੈ। ਤੇ ਉਹ ਮਹਾਰਾਜ ਦੀ ਕਿਰਪਾ ਸਦਕਾ ਉਹਦੇ ਘਰ ਸੁੱਖ ਵਰਤਿਆ। ਤੇ ਕਹਿੰਦੀ ਉਹ ਮੈਨੂੰ ਮਿਲਣ ਆਈ, ਦੂਜੇ ਤੀਜੇ ਦਿਨ ਦੀ ਗੱਲ ਹੈ, ਤੇ ਜਦੋਂ ਮੈਨੂੰ ਮਿਲਣ ਆਈ ਮੈਨੂੰ ਆ ਕੇ ਕਹਿੰਦੀ ਵੀ ਤੂੰ ਰੋ ਨਾ, ਮੈਂ ਤੈਨੂੰ ਇੱਕ ਕੰਮ ਦੱਸ ਦਿੰਦੀ ਹਾਂ, ਤੂੰ ਉਹ ਕਰਿਆ ਕਰ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਇਹ ਕਿਹੜਾ ਕੰਮ ਕਰਾਂ ਮੈਂ? ਤੂੰ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲ ਜਾਇਆ ਕਰ। ਤੇ ਖਾਲਸਾ ਜੀ ਇਹ ਭੈਣ ਜਿਹੜੀ ਹੱਡ ਬੀਤੀ ਸੁਣਾਉਂਦੀ ਹੈ, ਇਹ ਮਖੂ ਜੀਰੇ ਵੱਲ ਦੀ ਹੈ। ਤੇ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਨੇ ਫਿਰ ਕਹਿੰਦੇ ਵੀ ਮੈਨੂੰ ਤਾਂ ਇੱਥੋਂ ਦੂਰ ਪੈਂਦਾ, ਮੈਂ ਕਿਵੇਂ ਜਾਇਆ ਕਰਾਂ। ਤੇ ਜਿਹੜੀ ਉਹਦੀ ਵੱਡੀ ਭੈਣ ਸੀ ਜਿਹੜੀ ਸਲਾਹ ਦੇ ਰਹੀ, ਉਹ ਵੀ ਖਾਲਸਾ ਜੀ ਦੋ ਤਿੰਨ ਪਿੰਡ ਛੱਡ ਕੇ, ਚਾਰ ਛੱਡ ਕੇ ਲਾਗੇ ਵਿਆਹੀ ਸੀ। ਉਹਨਾਂ ਦੋਵਾਂ ਨੇ ਪਲਾਨ ਕਰ ਲਿਆ ਵੀ ਆਪਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰਾਂਗੇ ਤੇ ਤੈਨੂੰ ਜ਼ਰੂਰ ਬਾਬਾ ਦੀਪ ਸਿੰਘ ਸਾਹਿਬ ਭੁਜੰਗੀ ਦੇਣਗੇ, ਭੁਜੰਗਣ ਦੇਣਗੇ, ਤੇਰੇ ਬੱਚਾ ਹੋਵੇਗਾ। ਸੋ ਐਵੇਂ ਭੈਣ ਕਹਿੰਦੀ ਵੀ ਮੈਂ ਫਿਰ ਉਹਦੇ ਨਾਲ ਇਹ ਮਨ ਨੂੰ ਹੌਸਲਾ ਹੋਇਆ ਜਦੋਂ ਬਾਬਾ ਦੀਪ ਸਿੰਘ ਸਾਹਿਬ ਦਾ ਨਾਂ ਸੁਣਿਆ। ਮੈਂ ਤਾਂ ਪਹਿਲੀ ਵਾਰ ਆਈ, ਉਹ ਤਾਂ ਪਹਿਲਾਂ ਵੀ ਆਉਂਦੀ ਸੀ, ਪਹਿਲੀ ਵਾਰ ਆਈ, ਚੁਪਹਿਰਾ ਸਾਹਿਬ ਕੱਟਿਆ, ਰੋ ਰੋ ਕੇ ਮਹਾਰਾਜ ਦੇ ਕੋਲ ਅਰਦਾਸਾਂ ਕੀਤੀਆਂ ਕਿ ਮਹਾਰਾਜ ਜੀ ਕਿਹੜੀ ਗਲਤੀ ਹੋ ਗਈ ਹੈ ਵੀ ਮੈਨੂੰ ਤਾਂ ਹੁਣ ਤਾਨਿਆਂ ਨਾਲ ਵੀ ਘਰੋਂ ਇਹ ਚੀਜ਼ਾਂ ਮਿਲਦੀਆਂ ਕਿ ਤਾਨੇ ਵੀ ਮਿਲਣ ਲੱਗ ਪਏ ਆ ਵੀ ਤੇਰੇ ਵਿੱਚ ਹੀ ਸਾਰੀ ਕਸਰ ਹੈ, ਕਸੂਰ ਹੈ ਤੇਰਾ ਹੀ। ਤੇ ਐਵੇਂ ਖਾਲਸਾ ਜੀ ਆਮ ਕਰਕੇ ਪੁਰਾਣੀਆਂ ਬੀਬੀਆਂ ਜਿਹੜੀਆਂ ਹੁੰਦੀਆਂ ਸੀ ਉਹ ਸੋਚਦੀਆਂ ਨਹੀਂ ਸੀ ਵੀ ਇਹ ਕੋਈ ਸਰੀਰ ਦਾ ਕੋਈ ਰੋਗ ਹੈ ਜਾਂ ਸਰੀਰ ਦੀ ਕੋਈ ਕਮੀ ਘਾਟ ਹੈ। ਉਹ ਆਪਣੀਆਂ ਖਾਲਸਾ ਜੀ ਉਹਨਾਂ ਨੇ ਗੱਲਾਂ ਵੱਡੀਆਂ ਅੱਗੇ ਰੱਖੀਆਂ ਹੁੰਦੀਆਂ ਸੀ, ਉਹੋ ਹੀ ਕਰੀ ਜਾਣੀਆਂ, ਉਹਦੇ ਨਾਲ ਅਗਲੇ ਬੰਦੇ ਨੂੰ ਕਿੰਨਾ ਦੁੱਖ ਹੁੰਦਾ ਉਹ ਫੀਲ ਨਹੀਂ ਕਰਦੀਆਂ ਬੀਬੀਆਂ। ਸੋ ਇਸੇ ਪ੍ਰਕਾਰ ਮਹਾਰਾਜ ਦੀ ਕਿਰਪਾ ਕਹਿੰਦੇ ਜਦੋਂ ਹੋਣੀ ਸੀ, ਸਤਿਗੁਰੂ ਨੇ ਆਪਣੇ ਦਰ ਬੁਲਾ ਲਿਆ, ਚੁਪਹਿਰਿਆਂ ਦੀ ਸੇਵਾ ਨਿਭਾਉਣ ਲੱਗ ਪਈ। ਅਸੀਂ ਐਤਵਾਰ ਦੋਵੇਂ ਭੈਣਾਂ ਨੇ ਆ ਜਾਣਾ। ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਦਇਆ ਹੋਈ। ਉਹ ਭੈਣ ਜਿਹੜੀ ਸੀ ਮੇਰੀ, ਉਹ ਪਹਿਲਾਂ ਨਾ ਉਹਨਾਂ ਦੇ ਘਰ ਨਿਹੰਗ ਸਿੰਘ ਆਉਂਦੇ ਸੀ, ਉਹਨਾਂ ਨੇ ਜਾਪ ਉਹਨਾਂ ਕੋਲੋਂ ਕਰਾਇਆ ਸੀਗਾ, ਅਖੰਡ ਪਾਠ ਸਾਹਿਬ ਉਹਨਾਂ ਕੋਲੋਂ ਕਰਾਇਆ ਸੀ ਤੇ ਉਹਨਾਂ ਦੇ ਵਾਕਫ ਸੀ। ਉਹਨਾਂ ਦੇ ਘਰ ਆਏ ਤੇ ਉਹਨਾਂ ਨੇ ਮੈਨੂੰ ਵੀ ਕਿਹਾ ਵੀ ਸਾਡੇ ਘਰ ਆਉਣੇ ਆ ਤੇ ਤੂੰ ਆਈਂ। ਤੇ ਮਹਾਰਾਜ ਦੀ ਕਿਰਪਾ ਸਦਕਾ ਮੈਂ ਵੀ ਗਈ ਤੇ ਉਹ ਨਿਹੰਗ ਸਿੰਘ ਮੈਨੂੰ ਕਹਿਣ ਲੱਗੇ ਕਿ ਤੁਸੀਂ ਕਿੱਥੇ ਜਾਂਦੇ ਹੋ, ਕਿਹਨੂੰ ਮੰਨਦੇ ਹੋ? ਮੈਂ ਸਾਰਾ ਦੱਸਿਆ ਵੀ ਮੈਂ ਚੁਪਹਿਰਿਆਂ ਤੇ ਜਾਂਦੀ ਹਾਂ। ਤੇ ਉਹ ਕਹਿੰਦੇ ਵੀ ਬੜੀ ਮਹਾਰਾਜ ਦੀ ਕਿਰਪਾ ਹੋਊਗੀ, ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ, ਧੰਨ ਬਾਬਾ ਦੀਪ ਸਿੰਘ ਸਾਹਿਬ ਤੁਹਾਡੀ ਝੋਲੀ ਭਰਨਗੇ, ਤੁਸੀਂ ਨਾ ਸ਼ਹੀਦੀ ਦੇਗ ਕਰਾਓ, ਰਸਤਾਂ ਬਸਤਾਂ ਦਿਓ ਤੇ ਸ਼ਹੀਦੀ ਦੇਗ ਕਰਾਓ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਸੋ ਮਹਾਰਾਜ ਦੀ ਕਿਰਪਾ ਸਦਕਾ ਤੇ ਉਹ ਖਾਲਸਾ ਜੀ ਭੈਣ ਕਹਿੰਦੀ ਮੈਂ ਸ਼ਹੀਦੀ ਦੇਗ ਵੀ ਕਰਾਈ, ਮਹਾਰਾਜ ਦੀ ਰਹਿਮਤ ਵਰਤੀ। ਫਿਰ ਮੈਨੂੰ ਨਾ 2 ਮਹੀਨੇ ਹੋ ਗਏ, 2.5 ਮਹੀਨੇ ਚੁਪਹਿਰੇ ਕੱਟਦਿਆਂ ਤੇ ਮੇਰੇ ਮਨ ਵਿੱਚ ਆਈ ਵੀ ਪਤਾ ਨਹੀਂ ਮੈਨੂੰ ਮਿਲਣਾ ਕਿ ਨਹੀਂ ਮਿਲਣਾ। ਕਹਿੰਦੇ 2.5 ਕੁ ਮਹੀਨੇ ਹੋਏ ਸੀਗੇ ਤੇ ਮਹਾਰਾਜ ਦੀ ਕਿਰਪਾ ਸਦਕਾ ਨਾ ਮੈਨੂੰ ਗੁਰੂ ਘਰ ਦੇ ਵਿੱਚ ਹੀ ਜਿੱਦਾਂ ਨਾ ਨਜ਼ਰੀ ਆਉਂਦਾ ਕਿ ਕੋਈ ਛੋਟਾ ਜਿਹਾ ਬੱਚਾ ਤੇ ਮੈਨੂੰ ਉਹ ਮਾਤਾ ਕਹਿ ਕੇ, ਮੰਮੀ ਕਹਿ ਕੇ ਬੁਲਾਉਂਦਾ। ਇਹ ਮੈਨੂੰ ਆਵਾਜ਼ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੁਣੀ। ਕਹਿੰਦੇ ਵੀ ਇਹ ਚਲੋ ਇੱਕ ਵਾਰੀ ਮੈਨੂੰ ਲੱਗਾ ਭੁਲੇਖਾ ਹੋ ਸਕਦਾ ਵੀ ਹੋਰ ਵੀ ਸੰਗਤ ਬੜੀ, ਕਿਸੇ ਹੋਰ ਨੂੰ ਆਵਾਜ਼ ਕਿਸੇ ਬੱਚੇ ਨੇ ਮਾਰੀ ਹੋਵੇ, ਮੈਨੂੰ ਦਿਖਿਆ ਨਹੀਂ। ਕਹਿੰਦੇ ਉਸ ਤੋਂ ਬਾਅਦ ਨਾ ਮੈਂ ਆਪਣੇ ਪਿੰਡ ਗੁਰੂ ਘਰ ਸੇਵਾ ਕਰਦੀ ਸਾਂ ਸ਼ਾਮਾਂ ਨੂੰ ਕਈ ਵਾਰ, ਉੱਥੇ ਵੀ ਮੈਨੂੰ ਕਈ ਵਾਰ ਆਵਾਜ਼ ਸੁਣੀ। ਕਹਿੰਦੇ ਵੀ ਮੈਨੂੰ ਹੋ ਗਿਆ ਵੀ ਨਹੀਂ, ਇਹ ਤਾਂ ਕੋਈ ਗੱਲ ਹੈ ਵੀ ਇੱਦਾਂ ਨਹੀਂ ਹੋ ਸਕਦਾ ਵੀ ਇੱਕ ਵਾਰੀ ਸੁਣੀ ਹੋਊ, ਦੋ ਵਾਰੀ ਸੁਣੀ ਹੋਊ, ਹਨਾ। ਸੋ ਮਹਾਰਾਜ ਦੀ ਕਿਰਪਾ ਸਦਕਾ ਉਹ ਭੈਣ ਕਹਿੰਦੀ ਮੇਰੇ ਮਨ ਵਿੱਚ ਹੋਇਆ ਵੀ ਜ਼ਰੂਰ ਬਾਬਾ ਦੀਪ ਸਿੰਘ ਸਾਹਿਬ ਮੇਰੇ ਤੇ ਦਇਆ ਕਰਨਗੇ, ਕਿਰਪਾ ਕਰਨਗੇ ਤੇ ਜ਼ਰੂਰ ਸਹਾਈ ਹੋਣਗੇ, ਵੀ ਜ਼ਰੂਰ ਮੈਨੂੰ ਉਹ ਚੀਜ਼ ਮਿਲੂਗੀ ਜਿਹੜੀ ਮੈਂ ਚੀਜ਼ ਚਾਹੁੰਦੀ ਹਾਂ। ਸੋ ਐਵੇਂ ਖਾਲਸਾ ਜੀ ਭੈਣ ਕਹਿੰਦੀ ਉਸ ਦਿਨ ਤੋਂ ਬਾਅਦ ਨਾ ਮੈਂ 5 ਪਾਠ ਸ੍ਰੀ ਜਪਜੀ ਸਾਹਿਬ ਦੇ ਪੱਕੇ ਰੱਖਣੇ ਸ਼ੁਰੂ ਕਰਤੇ। ਮਹਾਰਾਜ ਦੀ ਕਿਰਪਾ ਹੁੰਦੀ ਗਈ। 6 ਮਹੀਨੇ ਬੀਤੇ, 6 ਮਹੀਨਿਆਂ ਬਾਅਦ ਮਹਾਰਾਜ ਦੀ ਕਿਰਪਾ ਸਦਕਾ ਮੈਂ ਫਿਰ ਪ੍ਰੈਗਨੈਂਟ ਹੋਈ ਤੇ ਮਹਾਰਾਜ ਦੀ ਦਇਆ ਹੋਈ। ਮੇਰਾ ਮਨ ਡਰਦਾ ਸੀ ਵੀ ਇਹ 2-3 ਮਹੀਨਿਆਂ ਬਾਅਦ ਮੇਰੇ ਨਾਲ ਇਦਾਂ ਹੋ ਜਾਂਦੀ ਹੈ, ਫਿਰ ਹੋਵੇਗੀ। ਕਹਿੰਦੇ ਫਿਰ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਮਹਾਰਾਜ ਤੁਸੀਂ ਮੇਰੇ ਬੱਚੇ ਦੀ ਰੱਖਿਆ ਕਰਨੀ, ਹੁਣ ਨਾ ਐਵੇਂ ਕੁਝ ਹੋਵੇ, ਤੁਸੀਂ ਸ਼ਹੀਦੀ ਮਹਾਰਾਜ ਪਹਿਰੇ ਲਾ ਕੇ ਬੱਚੇ ਦੀ ਰੱਖਿਆ ਕਰਨੀ। ਮੈਂ ਆਪ ਜੀ ਦੇ ਚਰਨਾਂ ਵਿੱਚ ਮਹਾਰਾਜ ਜਿੰਨਾ ਚਿਰ ਬੱਚਾ ਆਉਂਦਾ ਨਹੀਂ ਓਨਾ ਚਿਰ 1.25 ਲੱਖ ਮੂਲ ਮੰਤਰ ਕਰਦੀ ਰਹੂੰਗੀ। ਸੋ ਇੱਦਾਂ ਮਹਾਰਾਜ ਦੀ ਕਿਰਪਾ ਸਦਕਾ ਭੈਣ ਨੇ ਸੁੱਖ ਲਿਆ ਖਾਲਸਾ ਜੀ। ਤੇ ਉਹ ਭੈਣ ਨੇ ਨਾ ਦੇਖੋ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਹੁੰਦਾ, ਉਹ ਮਹਾਰਾਜ ਦੀ ਕਿਰਪਾ ਸਦਕਾ 3 ਤੋਂ 4 ਮਹੀਨੇ, 4 ਤੋਂ 5 ਹੋ ਗਏ, 5 ਤੋਂ 6, ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਉਹਦੇ ਘਰ ਭੁਜੰਗੀ ਹੋਇਆ। ਸੋ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਤੇ ਉਦੋਂ ਉਹ ਕਹਿੰਦੀ ਆ ਕਿ ਮੈਨੂੰ ਸਾਰਾ ਹੀ ਹੌਸਲਾ, ਸਾਰਾ ਹੀ ਜਿਹੜਾ ਆਨੰਦ ਤੇ ਸਾਰਾ ਵਿਸ਼ਵਾਸ ਜਿਹੜਾ ਮੇਰਾ ਬਣਿਆ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਜਾ ਕੇ ਬਣਿਆ। ਸੋ ਖਾਲਸਾ ਜੀ ਉਹ ਭੈਣ ਦੱਸਦੀ ਕਿ ਮੈਂ 4 ਲੱਖ ਮੂਲ ਮੰਤਰ ਦਾ ਜਾਪ ਉਦੋਂ ਤੱਕ ਕਰ ਲਿਆ ਸੀ। ਸੋ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਉਹ ਭੈਣ ਨੂੰ ਫਿਰ ਭੁਜੰਗੀ ਜਿਹੜਾ ਨਸੀਬ ਹੋਇਆ। ਵੇਖੋ ਕਿੰਨੀ ਵਾਰ ਉਹਦੇ ਨਾਲ ਉਹਦਾ ਬੱਚਾ ਜਿਹੜਾ ਉਹਦੇ ਪੇਟ ਵਿੱਚ ਹੀ ਖਤਮ ਹੋ ਜਾਂਦਾ ਸੀ। ਉਹ 6-7 ਵਾਰ ਉਹਨੇ ਦੱਸਿਆ ਵੀ ਮੇਰੇ ਨਾਲ ਇਦਾਂ ਹੋ ਗਿਆ। ਤੇ ਫਿਰ ਖਾਲਸਾ ਜੀ ਉਦੋਂ ਸਰੀਰ ਬੰਦੇ ਦਾ ਮਨ ਡੋਲ ਜਾਂਦਾ ਵੀ ਜਦੋਂ ਇੰਨੀ ਵਾਰ ਹੋ ਗਿਆ ਹੋਵੇ ਨੁਕਸਾਨ, ਤੇ ਬੰਦਾ ਸੋਚਦਾ ਵੀ ਮੈਨੂੰ ਰੱਬ ਨੇ ਸ਼ਾਇਦ ਨਹੀਂ ਦੇਣਾ। ਪਰ ਮਹਾਰਾਜ ਦੀ ਕਿਰਪਾ ਵੇਖੋ, ਸਤਿਗੁਰਾਂ ਦੀ ਦਇਆ ਵੇਖੋ, ਤੇ ਮਹਾਰਾਜ ਦੇ ਘਰ ਜਾ ਕੇ ਖਾਲਸਾ ਜੀ ਬਾਣੀ ਦਾ ਹੀ ਜਾਪ ਕੀਤਾ ਹੈ ਨਾ, ਬਾਣੀ ਪੜ੍ਹੀ ਹੈ ਨਾ। ਇਸੇ ਕਰਕੇ ਵਾਰ-ਵਾਰ ਕਹਿੰਦੇ ਹਾਂ ਭਾਈ ਅੰਮ੍ਰਿਤ ਵੇਲੇ ਜਾਗੋ, ਬਾਣੀ ਪੜ੍ਹੋ, ਨਾਮ ਜਪੋ, ਨਾਮ ਧਿਆਵੋ, ਕਿਉਂਕਿ ਖਾਲਸਾ ਜੀ ਇੱਕ ਨਾਮ ਐਸੀ ਸ਼ਕਤੀ ਹੈ, ਸਾਰੇ ਸੰਸਾਰ ਦੇ ਜਿਹੜੇ ਦੁਸ਼ਟ ਨੇ ਜਾਂ ਕਸ਼ਟ ਨੇ ਜਾਂ ਵਿਘਨ ਨੇ, ਸਾਰੇ ਇਸ ਬਾਣੀ ਤੋਂ, ਨਾਮ ਤੋਂ ਡਰਦੇ ਨੇ। ਸੋ ਐਸਾ ਖਾਲਸਾ ਜੀ ਮਹਾਰਾਜ ਜੀਆਂ ਦਾ ਨਾਮ ਹੈ, ਐਸਾ ਅੱਗ ਰੂਪੀ ਨਾਮ ਹੈ ਕਿ ਸਾਰੇ ਜਿਹੜੇ ਸੰਕਟ ਕਸ਼ਟ ਨੇ ਇਹਦੇ ਵਿੱਚ ਸੜ ਜਾਂਦੇ। ਜਦੋਂ ਜਦੋਂ ਤੁਸੀਂ ਨਾਮ ਜਪੀ ਗਏ, ਅਭਿਆਸ ਕਰੀ ਗਏ, ਗੁਰ ਮੰਤਰ ਮੂਲ ਮੰਤਰ ਜਾਪ ਕਰੀ ਗਏ, ਬਾਣੀ ਪੜ੍ਹੀ ਗਏ, ਤੇ ਖਾਲਸਾ ਜੀ ਹੌਲੀ ਹੌਲੀ ਕਰਮ ਜਿਹੜੇ ਨਾਸ ਹੋ ਜਾਂਦੇ। ਸੋ ਜਿਵੇਂ ਸੰਤ ਬਾਬਾ ਜੀ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ ਕਥਾ ਹੈ, ਉਹ ਕਹਿੰਦੇ ਜਿਹੜਾ ਮਨੁੱਖ ਨਿਤਨੇਮੀ ਹੈ, ਨਿਤਨੇਮ ਕਰਦਾ ਹੈ, ਜਿਹੜਾ ਆਪਣੇ ਨਿਤਨੇਮ ਨੂੰ ਪਰਪੱਕ ਰੱਖਦਾ ਨਾ, ਇੱਕ ਦਿਨ ਵਿੱਚ ਕੀਤਾ ਹੋਇਆ ਨਿਤਨੇਮ 100 ਜਨਮਾਂ ਦੇ ਪਾਪ ਨਾਸ ਕਰ ਦਿੰਦਾ। ਤੇ ਖਾਲਸਾ ਜੀ, ਜਿਹੜਾ ਮਨੁੱਖ ਲਗਾਤਾਰ ਰੋਜ਼ ਕਰੇ, ਉਹਦੇ ਤਾਂ ਫਿਰ ਸਾਰੇ ਹੀ ਪਾਪ ਜਿਹੜੇ ਉਹ ਨੱਸ ਜਾਂਦੇ ਨੇ, ਨਸ਼ਟ ਹੋ ਜਾਂਦੇ। ਸੋ ਇਹ ਸੰਤਾਂ ਦੇ ਬਚਨ ਸਨ ਜਿਹੜੇ ਆਪ ਜੀ ਨੂੰ ਸੁਣਾਏ। ਸੋ ਖਾਲਸਾ ਜੀ, ਮਹਾਰਾਜ ਚੜ੍ਹਦੀ ਕਲਾ ਬਖਸ਼ਣ ਸਾਰਿਆਂ ਨੂੰ, ਸੱਚੇ ਪਾਤਸ਼ਾਹ ਦਇਆ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਪ੍ਰਕਾਸ਼ ਦਿਹਾੜਾ ਖਾਲਸਾ ਜੀ ਸੰਗਤਾਂ ਮਨਾ ਰਹੀਆਂ। ਸਭ ਸੰਗਤਾਂ ਨੂੰ, ਸਭ ਮਾਈਆਂ ਭਾਈਆਂ ਭੈਣਾਂ ਭਰਾਵਾਂ ਨੂੰ ਭਾਈ ਵਧਾਈਆਂ ਹੋਣ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਖੁਸ਼ੀਆਂ ਖੁਸ਼ੇ ਬਖਸ਼ਣ, ਮਹਾਰਾਜ ਦਇਆ ਕਰਨ। ਤੇ ਖਾਲਸਾ ਜੀ, ਹੁਣ ਇੱਕ ਛੋਟੀ ਜਿਹੀ ਬੇਨਤੀ ਦਾਸ ਨੇ ਕਰਨੀ ਹੈ। ਤੇ ਮੇਰੀ ਬੇਨਤੀ ਇਹ ਹੈ ਕਿ ਭਾਈ ਜਿਵੇਂ ਚੰਡੀ ਦੀ ਵਾਰ ਦੇ ਜਾਪ ਚੱਲਦੇ, ਸੰਗਤ ਮਾਇਆ ਭੇਜਦੀ ਜਾਂ ਦਸਵੰਧ ਦੀ ਸੇਵਾ ਭੇਜਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਦਾਸ ਨੂੰ 2-4 ਦਿਨ ਲੱਗਣੇ ਆ ਕਿ ਇੱਕ ਆਪਣਾ ਅਕਾਊਂਟ ਜਿਹੜਾ ਉਹ ਮੈਂ ਮਹਾਰਾਜ ਦੀ ਕਿਰਪਾ ਸਦਕਾ ਕਰੰਟ ਖਾਤਾ ਕਰਾ ਲੂੰਗਾ, ਉਹਦੇ ਵਿੱਚ ਮਾਇਆ ਆ ਜਾਵੇ, ਫਿਰ ਦਿੱਕਤ ਨਹੀਂ ਹੁੰਦੀ। ਸੋ ਦੂਸਰੀ ਗੱਲ, ਜਿਹੜਾ ਵੈਸਟਰਨ ਯੂਨੀਅਨ ਹੈ ਖਾਲਸਾ ਜੀ, ਉਹਦੇ ਵਿੱਚ ਮੇਰੇ ਨਾਂ ਤੇ ਕਦੇ ਪੈਸੇ ਨਾ ਭੇਜੋ। ਤੇ ਮੇਰੇ ਨਾਂ ਤੇ ਜੇ ਭੇਜਣੇ, ਮੈਨੂੰ ਪੁੱਛ ਕੇ ਭੇਜੋ, ਜੇ ਪੁੱਛ ਕੇ ਨਹੀਂ ਭੇਜਣੇ ਤੇ ਫਿਰ ਵੈਸਟਰਨ ਯੂਨੀਅਨ 'ਚ ਕਦੇ ਨਾ ਭੇਜੋ। ਜਿਹੜਾ ਵੈਸਟਰਨ ਯੂਨੀਅਨ ਹੈ ਖਾਲਸਾ ਜੀ, ਉਹ ਬਹੁਤ ਜ਼ਿਆਦਾ ਕਲੇਸ਼ ਕਰਦਾ ਇੰਡੀਆ ਦੇ ਵਿੱਚ, ਕਿਉਂਕਿ ਉਹ ਅਮਿਤ ਸ਼ਾਹ ਦਾ ਹੈ, ਉਹਨੇ ਖਰੀਦੀ ਹੋਈ ਹੈ ਕੰਪਨੀ। ਸੋ ਉਹਦੇ ਨਾਲ ਕਈ ਪ੍ਰਕਾਰ ਦਾ ਕੇਸ ਵੀ ਬਣ ਜਾਂਦਾ, ਕਈ ਕੁਛ ਬਣ ਜਾਂਦਾ। ਸੋ ਉਹਦੇ ਵਿੱਚ ਕਦੇ ਪੈਸੇ ਨਾ ਪਾਓ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਸਤਿਗੁਰੂ ਦਇਆ ਕਰਨ, ਸਾਰਿਆਂ ਨੂੰ ਭਾਈ ਮਹਾਰਾਜ ਖੁਸ਼ੀਆਂ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।